ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜਿੱਦਾਂ ਕਿ ਸਾਰਿਆਂ ਨੂੰ ਪਤਾ ਹੈ, ਆਪਣਾ ਕੱਲ ਦਾ ਜਿਹੜਾ ਹੈਗਾ ਇਲੈਕਸ਼ਨਸ ਦਾ ਨੋਟੀਫਿਕੇਸ਼ਨ ਪ੍ਰੋਸੈਸ ਚਾਲੂ ਹੋ ਰਿਹਾ ਹੈ। ਸੋ ਜਿੱਦਾਂ ਹੀ ਨੋਟੀਫਿਕੇਸ਼ਨ ਗੈਜ਼ਟ ਦੇ ਵਿੱਚ ਅੱਜ ਰਾਤ ਮਿਡਨਾਈਟ ਤੋਂ ਪਬਲਿਸ਼ ਹੋ ਜਾਣਾ ਹੈ, ਤਾਂ ਅਸੀਂ ਨੋਟਿਸ ਫਾਰ ਇਲੈਕਸ਼ਨ ਬੁਲਾਵਾਂਗੇ ਕੱਲ, ਤੇ ਕੱਲ ਤੋਂ ਨੋਮੀਨੇਸ਼ਨ ਪ੍ਰੋਸੈਸ ਜਿਹੜਾ ਹੈਗਾ ਡਿਸਟ੍ਰਿਕਟਸ ਦੇ ਵਿੱਚ ਚਾਲੂ ਹੋ ਜਾਏਗਾ। ਨੋਮੀਨੇਸ਼ਨ ਕੱਲ ਤੋਂ ਲੈ ਕੇ 14 ਤਰੀਕ ਤੱਕ ਜਿਹੜੀ ਹੈਗੀ ਨੋਮੀਨੇਸ਼ਨ ਦੀ ਲਾਸਟ ਡੇਟ ਹੈ, ਜਿਸ ਦੇ ਵਿੱਚ 11 ਤੋਂ 3 ਵਜੇ ਤੱਕ ਜਾਂ ਤਾਂ ਮੈਂ ਜਾਂ ਮੇਰੇ ਬਿਹਾਫ ਤੇ ARO nomination paper accept ਕਰ ਸਕਦੇ ਨੇ। ਨੋਮੀਨੇਸ਼ਨ ਦਾ ਜਿਹੜਾ ਵੈਨਿਊ ਹੈਗਾ, ਰੂਮ ਨੰਬਰ 103 ਡੀਸੀ ਆਫਿਸ ਦੇ ਵਿੱਚ, ਜਿਹੜਾ ਕਿ ਡਿਪਟੀ ਕਮਿਸ਼ਨਰ ਦੀ ਕੋਰਟ ਹੈ, ਉੱਥੇ ਸੈਟਅਪ ਕੀਤਾ ਹੈ ਐਂਡ ਉੱਥੇ ਸਾਰੇ ਪ੍ਰਬੰਧ ਕੀਤੇ ਗਏ ਨੇ। ਜਿਹੜਾ ਸਕਰੂਟਨੀ ਦੀ ਡੇਟ ਹੈ, ਉਹ ਹੈਗੀ 15 ਤਰੀਕ ਨੂੰ ਸਕਰੂਟਨੀ ਕੀਤੀ ਜਾਏਗੀ ਸਾਰੇ ਨੋਮੀਨੇਸ਼ਨ ਪੇਪਰਸ ਦੀ, ਤੇ ਉਸ ਤੋਂ ਬਾਅਦ ਜਿਹੜਾ ਵਿਡਰਾਅਲ ਹੈ, ਉਹ 17 ਤਰੀਕ ਤੱਕ ਤੁਸੀਂ ਵਿਡਰਾਅਲ ਦੇ ਸਕਦੇ ਹੋ, ਫਰਾਈਡੇ ਤੱਕ, after the scrutiny is over. Poll the date ਸਾਰਿਆਂ ਨੂੰ ਪਤਾ ਹੈ, 1 ਜੂਨ ਨੂੰ ਸਾਡੀ ਪੋਲਿੰਗ ਹੈ। ਸਿਕਿਉਰਿਟੀ ਡਿਪੋਜ਼ਿਟ ਜਿਹੜੀ ਹੈਗੀ 25,000 for general candidate and 12,500, that is 50% of the general candidate, is for the SC candidate. Vehicle ਜਿਹੜੇ ਹੈਗੇ, 100 ਮੀਟਰ ਦੇ ਦਾਇਰੇ ਦੇ ਵਿੱਚ ਤਿੰਨ ਵਹੀਕਲਸ ਹੀ ਆ ਸਕਦੇ ਨੇ ਕਿਸੇ ਵੀ ਕੈਂਡੀਡੇਟ ਦੇ, ਐਂਡ ਜਿਹੜੇ maximum number of person entering the 100 meter boundary nomination process ਲਈ, ਉਹ ਪੰਜ ਹੀ ਵਿਅਕਤੀ ਐਂਟਰ ਕਰ ਸਕਦੇ ਨੇ। ਜਿਹੜੀ ਰੈਕਗਨਾਈਜ਼ਡ ਨੈਸ਼ਨਲ ਤੇ ਸਟੇਟ ਪਾਰਟੀ ਹੈ, ਉੱਥੇ ਜਿਹੜਾ ਪ੍ਰਪੋਜ਼ਰ ਇੱਕ ਦੀ ਰਿਕੁਆਇਰਮੈਂਟ ਹੈ, ਤੇ ਜਿਹੜੇ ਰਜਿਸਟਰਡ ਅਨਰੈਕਗਨਾਈਜ਼ਡ ਪੋਲੀਟੀਕਲ ਪਾਰਟੀਆਂ ਨੇ ਜਾਂ ਇੰਡੀਪੈਂਡੈਂਟ ਨੇ, ਉਹਨਾਂ ਲਈ 10 ਪ੍ਰਪੋਜ਼ਰਸ ਦੀ ਲੋੜ ਹੈ, ਜਿਹੜੇ ਕਿ ਉਸੇ ਕਨਸਟੀਟੂਐਂਸੀ ਨੂੰ ਬਿਲੋਂਗ ਕਰਦੇ ਨੇ। ਬਾਕੀ ਕੈਂਡੀਡੇਟਸ ਨੂੰ ਜਿਹੜੀ ਹੈ ਰੀਸੈਂਟ ਫੋਟੋਗ੍ਰਾਫ ਵਗੈਰਾ ਦੀ ਇਨਸਟਰਕਸ਼ਨਸ ਨੇ। ਐਫੀਡੇਵਿਟ ਦੇ ਵਿੱਚ ਜਿਹੜਾ ਫਾਰਮ 26 ਹੈ, ਉਸ ਦੇ ਵਿੱਚ ਕੋਈ ਵੀ ਖਾਨਾ ਖਾਲੀ ਨਹੀਂ ਛੱਡਣਾ ਹੈ ਕੈਂਡੀਡੇਟ ਨੇ। ਅਗਰ ਕੋਈ ਨਹੀਂ ਪਤਾ ਤੇ ਉੱਥੇ ਨਾਟ ਐਪਲੀਕੇਬਲ ਜਾਂ ਨਿਲ ਜਾਂ ਨਾਟ ਨੋਨ। ਸੋ ਇਹਦਾ ਵੀ ਅਗਰ ਕੋਈ ਖਾਲੀ ਕੋਈ ਕੈਂਡੀਡੇਟ ਛੱਡਦਾ ਤਾਂ we will give them a notice ਕਿ ਇਹ ਤੁਹਾਡੇ ਬਲੈਂਕ ਨੇ, so they will have an opportunity to submit the revised affidavit. ਖਰਚੇ ਦੀ ਜਿਹੜੀ ਲਿਮਿਟ ਹੈ, ਉਹ 95 ਲੱਖ ਹੈਗੀ, ਐਂਡ ਜਿਹੜੀ ਖਰਚਾ ਕਿਸ ਬੇਸਿਸ ਤੇ ਕੈਲਕੂਲੇਟ ਕਰਨਾ ਹੈ, ਉਹ ਰੇਟ ਫਿਕਸ ਜਿਹੜੀ ਸੀਈਓ ਆਫਿਸ ਤੋਂ ਆਈ ਹੈ, ਉਹ ਅੱਜ ਅਸੀਂ ਪੋਲੀਟੀਕਲ ਪਾਰਟੀਆਂ ਦੇ ਸਾਰੇ ਨੁਮਾਇੰਦਿਆਂ ਨੂੰ ਇੱਕ ਉਹਨਾਂ ਦੀ ਕਾਪੀ ਦੇ ਦਿੱਤੀ ਹੈ। ਸੈਪਰੇਟ ਬੈਂਕ ਅਕਾਊਂਟ ਖੋਲ੍ਹਿਆ ਜਾਏਗਾ ਕੈਂਡੀਡੇਟ ਦਾ, ਜਾਂ ਤਾਂ ਇਕੱਲੇ ਦਾ ਜਾਂ ਫਿਰ ਉਹਨਾਂ ਦੇ ਇਲੈਕਸ਼ਨ ਏਜੰਟ ਦੇ ਨਾਲ ਜੁਆਇੰਟ ਅਕਾਊਂਟ, ਜਿਹਦੇ ਵਿੱਚੋਂ ਇਹ 95 ਲੱਖ ਦੀ ਲਿਮਿਟ ਖਰਚ ਹੋਣੀ ਹੈ। ਬਾਕੀ ਜਿਹੜਾ ਹੈਗਾ ਇਹਨਾਂ ਦੇ ਨਾਲ ਕਿ ਕਿਸ ਟਾਈਪ ਦੇ ਨਾਲ ਖਰਚਾ ਮੇਨਟੇਨ ਹੋਣਾ ਹੈ, ਉਹ ਰਜਿਸਟਰ ਕਿੱਦਾਂ ਮੇਨਟੇਨ ਕਰਦਾ, ਉਹਦੀ ਕਾਪੀ ਜਦੋਂ ਇਹ ਨੋਮੀਨੇਸ਼ਨ ਫਿਲ ਕਰਦੇ ਨੇ, ਖਰਚੇ ਦੀ ਰਜਿਸਟਰ ਦੀ ਕਾਪੀ ਅਸੀਂ ਦਿੱਤੀ ਜਾਊਗੀ। Single window system for all permission is operational in DC office. ਇਹ counter number 20, ground floor, DC office ਦੇ ਉੱਤੇ ਸਿੰਗਲ ਵਿੰਡੋ ਸਿਸਟਮ ਆਪਰੇਸ਼ਨਲ ਹੈ।
ਜਿਹੜੀ ਪੋਲੀਟੀਕਲ ਪਾਰਟੀਆਂ ਨੇ ਪਰਮਿਸ਼ਨ ਲੈਣੀ ਹੈ, ਉਹ ਘੱਟੋ ਘੱਟ 48 ਘੰਟੇ ਪਹਿਲੇ ਦੇ should apply, ਤਾਂ ਕਿ ਅਸੀਂ ਇਹਨੂੰ ਟਾਈਮਲੀ ਪ੍ਰੋਸੈਸ ਕਰ ਸਕੀਏ। ਤੇ ਜਿਹੜੇ ਵੀ ਨਿੱਜੀ ਦੁਕਾਨ ਜਾਂ ਮਕਾਨਾਂ ਦੇ ਉੱਤੇ ਪੋਸਟਰ ਬੈਨਰ ਲੱਗਦੇ ਨੇ, ਉਹਦਾ ਇੱਕ ਕਨਸੈਂਟ ਫਾਰਮ ਹੁੰਦਾ ਹੈ। ਉਹ ਕਨਸੈਂਟ ਫਾਰਮ ਸਾਰਿਆਂ ਨੂੰ ਸਰਕੂਲੇਟ ਕੀਤਾ ਹੈ ਤਾਂ ਕਿ ਆਪਣੇ ਕੋਲ ਮੇਨਟੇਨ ਰੱਖੀਏ। ਜਿਹਦੇ ਕੋਲ ਕਨਸੈਂਟ ਫਾਰਮ ਨਹੀਂ ਹੈ, then flying squad will be removing and also issuing notice ਜਿਸ ਪਾਰਟੀ ਦੇ ਉਹ ਉੱਥੇ ਪੋਸਟਰ ਬੈਨਰ ਲੱਗੇ ਹੋਏ ਸੀਗੇ। ਤੇ ਸੁਪਰੀਮ ਕੋਰਟ ਦੀ ਹਦਾਇਤਾਂ ਮੁਤਾਬਿਕ ਜਿਹੜਾ ਲਾਊਡ ਸਪੀਕਰ ਦਾ ਟਾਈਮ ਹੈ, 6 ਵਜੇ ਤੋਂ ਲੈ ਕੇ 10 ਵਜੇ ਤੱਕ ਦਾ ਹੈਗਾ। ਕੱਲ ਨੋਟੀਫਿਕੇਸ਼ਨ ਦੇ ਚਾਲੂ ਹੋਣ ਤੋਂ ਬਾਅਦ ਸਾਡੀ ਸਟੈਟਿਕ ਸਰਵੇਲੈਂਸ ਟੀਮਾਂ ਨਾਕੇ ਲੱਗ ਜਾਣਗੇ। 33 ਨਾਕੇ ਹਰ 8-8 ਘੰਟੇ ਦੀ ਸ਼ਿਫਟਾਂ ਦੇ ਵਿੱਚ ਲੱਗੇ ਹੋਣਗੇ। ਬਾਕੀ ਬ੍ਰੌਡਲੀ ਹੁਣ ਜਿਹੜੀ ਹੈ, ਕਿਉਂਕਿ ਰਿਵਾਈਜ਼ਡ ਸਾਡੀ ਵੋਟਰ ਸੂਚੀ ਹੈ, ਪਹਿਲਾਂ ਆਪਾਂ ਡਿਊਰਿੰਗ ਨੋਟੀਫਿਕੇਸ਼ਨ ਪ੍ਰੈਸ ਕਾਨਫਰੰਸ ਕੀਤੀ ਸੀਗੀ, ਉਦੋਂ 19,68,000 ਵੋਟਰ ਸੀਗੇ, ਹੁਣ ਸਾਡੇ 19,91,000 ਵੋਟਰ ਹੈ। ਐਂਡ ਕੁਝ ਫਾਰਮ, ਕਿਉਂਕਿ 4 ਮਈ ਜਦੋਂ 10 days before the last date of nomination ਤੱਕ ਤੁਸੀਂ ਨਵੇਂ ਫਾਰਮ ਦੇ ਸਕਦੇ ਹੋ, ਤੇ ਸਾਨੂੰ ਉਮੀਦ ਹੈ ਵੀ ਇਹ ਜਿਹੜਾ ਹੈਗਾ ਨੰਬਰ ਆਫ ਵੋਟਰਸ 20 ਲੱਖ ਕ੍ਰਾਸ ਕਰ ਜਾਣਗੇ ਇਨ ਦੀ ਡਿਸਟ੍ਰਿਕਟ। ਸਰਵਿਸ ਵੋਟਰ ਸਾਡੇ ਹੈ ਜਿਹੜੇ 9434 ਨੇ ਤੇ ਸਾਡੇ ਜਿਹੜੇ 85 ਪਲੱਸ ਇਲੈਕਟਰਸ ਨੇ, ਉਹ 18,321 85 ਪਲੱਸ ਨੇ, PWD ਇਲੈਕਟਰ 17,000 ਨੇ ਐਂਡ ਯੰਗ ਇਲੈਕਟਰਸ 50,000 ਨੇ ਇਨ ਦੀ ਡਿਸਟ੍ਰਿਕਟ। ਜਿਹੜੇ 85 ਪਲੱਸ ਤੇ PWD plus ਨੇ, ਇਹਨਾਂ ਦੇ ਲਈ ਜਿਹੜਾ ਹੈਗਾ ਜਿਹੜਾ ਹੋਮ ਦੇ ਵਿੱਚੋਂ ਆਪਸ਼ਨ ਭਰ ਸਕਦੇ ਨੇ 12D। ਇਸ ਵਾਰ ਮੀਡੀਆ ਦੇ ਸਾਥੀਆਂ ਲਈ ਜਿਹੜੇ ਕਿ ECI ਵੱਲੋਂ ਡਿਪਿਊਟ ਹੁੰਦੇ ਨੇ, ਉਹਨਾਂ ਲਈ ਵੀ ਪ੍ਰੋਵੀਜ਼ਨ ਹੈ ਵੀ ਐਸੈਂਸ਼ੀਅਲ ਸਰਵਿਸ ਕਰਕੇ ਉਹ ਵੀ ਆਪਣਾ ਫਾਰਮ 12D submit ਕਰ ਸਕਦੇ ਨੇ। ਉਹ ਵੀ ਮੈਂ DPRO ਸਾਹਿਬ ਨੂੰ ਅੱਜ ਕਿਹਾ ਇਮੀਡੀਏਟਲੀ, ਕਿਉਂਕਿ ਉਹ ਨੋਟੀਫਿਕੇਸ਼ਨ ਦੇ ਵਿਦਇਨ 4-5 ਦਿਨਾਂ ਦੇ ਵਿੱਚ ਫਾਰਮ ਆ ਜਾਣਾ ਚਾਹੀਦਾ। ਸੋ ਸਾਰੇ ਇੱਥੇ ਮੀਡੀਆ ਸਾਥੀਆਂ ਨੂੰ ਵੀ ਬੇਨਤੀ ਹੈ, ਜਿਹੜੇ ਵੀ ਉਸ ਕੈਟਾਗਰੀ ਦੇ ਵਿੱਚ ਫਾਲ ਕਰਦੇ ਨੇ, ਜਿਹੜੇ ਕਿ ECI ਵੱਲੋਂ ਅਲਾਉ ਹੋਣੇ ਆ for press coverage, they can fill their form 12D for absentee voter. Essential service category ਦੇ ਵਿੱਚ ਮੀਡੀਆ ਨੂੰ ਕਵਰ ਕੀਤਾ ਗਿਆ ਹੈ। ਸੋ ਉਹ ਫਾਰਮ ਸਬਮਿਟ ਕਰਨ ਤੋਂ ਬਾਅਦ ਤੁਹਾਨੂੰ ਪ੍ਰੋਸੈਸ ਅੱਗੇ we will tell you how to exercise your franchise. Total locations ਜਿਹੜੀਆਂ ਸਾਡੇ 2126 ਬੂਥ ਨੇ ਟੋਟਲ ਵਿਦ 1122 ਲੋਕੇਸ਼ਨ। ਉਸ ਦੇ ਵਿੱਚ ਜਿਹੜੇ ਸਾਡੇ ਕ੍ਰਿਟੀਕਲ ਪੋਲਿੰਗ ਸਟੇਸ਼ਨ ਨੇ ਲੋਕੇਸ਼ਨ, ਉਹ 361 ਨੇ, ਨਹੀਂ, ਵਲਨਰੇਬਲ 361 ਲੋਕੇਸ਼ਨ ਨੇ ਐਂਡ 624 ਸਾਡੇ ਵਲਨਰੇਬਲ ਪੋਲਿੰਗ ਸਟੇਸ਼ਨ ਨੇ ਐਂਡ ਕ੍ਰਿਟੀਕਲ ਪੋਲਿੰਗ ਸਟੇਸ਼ਨ 475 ਤੇ 895 ਜਿਹੜੇ ਬੂਥ ਨੇ ਉਹ ਕ੍ਰਿਟੀਕਲ ਨੇ, ਜਿੱਥੇ ਕਿ additional deployment of paramilitary force ਕੀਤੀ ਜਾਊਗੀ। ਬ੍ਰੌਡਲੀ ਬਾਕੀ ਜਿਹੜੇ ਹੈਗੇ ਤੁਹਾਡੇ ਨਾਲ ਸ਼ੇਅਰ ਕੀਤੇ ਨੇ। ਕੱਲ ਸਾਡੀ ਪਹਿਲੀ ਰਿਹਰਸਲ ਹੋ ਚੁੱਕੀ ਹੈ, ਆਲਮੋਸਟ ਸਟਾਫ ਸਾਡੇ ਕੋਲ ਸਫੀਸ਼ੀਐਂਟ ਹੈ। ਕੱਲ ਵੀ ਜਿਹੜੇ ਰਿਹਰਸਲ ਦੇ ਵਿੱਚ 14,500 ਸਟਾਫ ਦੀ ਦੋ ਸ਼ਿਫਟਾਂ ਦੇ ਵਿੱਚ ਰਿਹਰਸਲ ਹੋਈ ਹੈ, ਤਾਂ ਪਹਿਲੀ ਰਿਹਰਸਲ ਹੋ ਚੁੱਕੀ ਹੈ। ਉਸ ਤੋਂ ਇਲਾਵਾ ਸਾਡੇ ਕੋਲ ਹਰੇਕ ਪੋਲਿੰਗ ਸਟੇਸ਼ਨ ਲੋਕੇਸ਼ਨ ਤੇ ਮਾਈਕਰੋ ਆਬਜ਼ਰਵਰ ਵੀ ਨਿਯੁਕਤ ਕੀਤੇ ਜਾਣਗੇ, ਜਿਹੜੇ ਕਿ ਸੈਂਟਰਲ ਗਵਰਨਮੈਂਟ ਦਾ ਸਟਾਫ ਹੋਏਗਾ। ਸੋ 1122 ਅਸੀਂ ਜਿਹੜੇ ਹੈਗੇ ਮਾਈਕਰੋ ਆਬਜ਼ਰਵਰ ਵੀ ਡਿਪਿਊਟ ਕਰਾਂਗੇ। ਇਸ ਤੋਂ ਇਲਾਵਾ 2134 ਸਾਡੇ ਜਿਹੜੇ BLOs ਵੀ ਹੈ, ਉਹ ਵੀ ਮੁਸਤੈਦ ਰਹਿਣਗੇ। ਸੋ ਤਕਰੀਬਨ ਮੈਨੂੰ ਲੱਗਦਾ ਹੈ 20,000 ਪਲੱਸ ਤੇ ਸਿਵਲ ਸਟਾਫ ਹੀ ਡਿਪਲੋਇਡ ਹੋਏਗਾ ਤਾਂ ਕਿ ਸਾਡੇ ਜਿਹੜੇ ਇਲੈਕਸ਼ਨ ਦੇ ਪ੍ਰੋਸੈਸ ਨੂੰ ਕੰਪਲੀਟ ਕੀਤਾ ਜਾਵੇ, apart from the force deployment of the state police or the paramilitary force that would be coming.
ਆਰਮਸ ਡਿਪੋਜੀਸ਼ਨ ਦਾ ਜਿਹੜਾ ਡੇਟਾ ਹੈਗਾ, ਉਹ ਤਕਰੀਬਨ ਸਾਡਾ 88% ਪੂਰੇ ਜ਼ਿਲ੍ਹੇ ਦਾ ਆਰਮਸ ਜਿਹੜਾ ਹੈਗਾ ਉਹ ਡਿਪੋਜ਼ਿਟ ਆਲਰੇਡੀ ਹੋ ਚੁੱਕਾ ਹੈ, ਜਿਸ ਦੇ ਵਿੱਚੋਂ ਕਮਿਸ਼ਨਰੇਟ ਪੁਲਿਸ ਦੇ ਵਿੱਚ 81% ਹੋ ਗਿਆ, ਐਸਐਸਪੀ ਰੂਰਲ ਦੇ ਵਿੱਚ 91% ਹੋਇਆ। ਬਟ ਇਹਦੇ ਵਿੱਚ ਵੀ ਇੱਕ ਸਕਰੀਨਿੰਗ ਕਮੇਟੀ ਬਣੀ ਹੈ, ਉਹ ਅਸੀਂ ਬਣਾਈ ਹੋਈ ਜ਼ਿਲ੍ਹੇ ਦੇ ਵਿੱਚ, ਜਿਹਦੇ ਵਿੱਚ ਡੀਸੀ ਦੇ ਰੈਪ ਐਂਡ ਐਸਐਸਪੀ, ਸੀਪੀ, ਅਸੀਂ ਸਕਰੀਨਿੰਗ ਕਮੇਟੀ ਬਣਾ ਕੇ ਐਗਜ਼ੈਂਪਟ ਵੀ ਕਰਦੇ ਹਾਂ, ਕਿਉਂਕਿ ਜਿੱਥੇ ਕੋਈ ਜੁਐਲਰ ਸ਼ਾਪ ਹੈ, ਕੋਈ ਬੈਂਕ ਦੀ ਸਿਕਿਉਰਿਟੀ ਗਾਰਡ ਹੈ, ਜਿੱਥੋਂ ਸਿਕਿਉਰਿਟੀ ਦੀ ਆਰਮਸ ਅਸੀਂ ਨਹੀਂ ਡਿਪੋਜ਼ਿਟ ਕਰਾਣੇ, ਉਹ ਸਾਰੇ ਸਕਰੀਨਿੰਗ ਕਮੇਟੀ ਤੋਂ ਐਗਜ਼ੈਂਪਟ ਹੋਣਗੇ। ਬਾਕੀ ਜਿਹੜੇ ਸੀਵਿਜਿਲ ਦੀ ਕੰਪਲੇਂਟਸ ਹੈ, ਹੁਣ ਤੱਕ ਸਾਡੇ ਕੋਲ 151 ਸ਼ਿਕਾਇਤਾਂ ਪ੍ਰਾਪਤ ਹੋਈ ਹੈ, ਜਿਹੜੀ ਕਿ ਸਾਰੀ ਦੀ ਸਾਰੀ ਡਿਸਪੋਜ਼ ਨੇ ਐਂਡ ਐਵਰੇਜ ਹੈਂਡਲਿੰਗ ਟਾਈਮ 34 minute ਦੇ ਵਿੱਚ ਡਿਸਪੋਜ਼ਡ ਹੈ। ਸੀਵਿਜਿਲ ਸਾਨੂੰ ਅਲਾਉ ਕਰਦਾ ਵੀ 100 ਮਿੰਟਸ ਦੇ ਵਿੱਚ ਸਾਰੀ ਕੰਪਲੇਂਟਸ ਡਿਸਪੋਜ਼ ਆਫ ਹੋਣੀਆਂ ਚਾਹੀਏ। So this was the broad status. ਬਾਕੀ ਹੁਣ ਅਸੀਂ ਸੀਕ ਕਰਦੇ ਹਾਂ ਕੋਆਪਰੇਸ਼ਨ ਸਾਰੀ ਪੋਲੀਟੀਕਲ ਪਾਰਟੀਆਂ ਦਾ, ਤਾਂ ਕਿ ਆਪਾਂ ਇੱਕ ਬੜੀਆ ਤਰੀਕੇ ਨਾਲ ਐਮਸੀਸੀ ਦੀ ਵਿਦਆਊਟ ਐਨੀ ਵਾਇਓਲੇਸ਼ਨ ਅਸੀਂ ਕਰਾਈਏ। ਬਾਕੀ ਮੇਰੇ ਵੱਲੋਂ, ਸੀਪੀ ਸਾਹਿਬ ਵੱਲੋਂ, ਐਸਐਸਪੀ ਰੂਰਲ ਵੱਲੋਂ ਇਹ ਅਸ਼ੋਰੈਂਸ ਹੈ ਕਿ ਅਸੀਂ ਬੜੇ ਹੀ ਪੀਸਫੁਲ ਤਰੀਕੇ ਨਾਲ, ਬੜੇ ਹੀ ਨਿਊਟਰਲ ਹੋ ਕੇ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਵਾਵਾਂਗੇ। ਇਹ ਸਾਡਾ ਵਿਸ਼ਵਾਸ ਹੈ ਤੇ ਆਪ ਜੀ ਸਾਰਿਆਂ ਤੋਂ ਅਸੀਂ ਕੋਆਪਰੇਸ਼ਨ ਵੀ ਇਸ ਲਈ ਸੀਕ ਕਰਦੇ ਹਾਂ। ਧੰਨਵਾਦ।
ਸੀਪੀ ਸਾਹਿਬ, ਤੁਸੀਂ 95 ਲੱਖ ਦੀ ਉਮੀਦਵਾਰ ਕਿਹੜੇ ਖਰਚਾ ਕਰ ਸਕਦੇ ਨੇ?
ਵਾਸਤੇ ਕੀ ਹਦਾਇਤਾਂ ਨੇ ਤੇ ਕਿਸ ਦਾਇਰੇ 'ਚ ਰਹਿ ਕੇ ਉਹ ਕਵਰ ਕਰ ਸਕਦੇ ਨੇ ਸਪੈਸ਼ਲ ਵਿਸ਼ੇ?
ਜੀ, ਮੇਨਲੀ ਤਾਂ ਮੀਡੀਆ ਦਾ ਆਹੀ ਆਇਆ ਕਿ ਇਲੈਕਸ਼ਨ ਕਮਿਸ਼ਨ ਤੋਂ ਇੱਕ ਤਾਂ ਤੁਹਾਨੂੰ ਜਿਹੜੇ ਜਾਰੀ ਆਈਡੀ ਕਾਰਡ ਨੇ, ਡੇਟਾ ਡੀਪੀਆਰਓ ਸਾਹਿਬ ਮੈਨੂੰ ਦੱਸ ਰਹੇ ਨੇ, ਟੋਟਲ 177 ਨੇ, ਤੋਂ ਇਹਨਾਂ ਨੇ 177 ਮੀਡੀਆ ਸਾਥੀਆਂ ਦਾ ਭੇਜਿਆ ਹੈ ਇਲੈਕਸ਼ਨ ਕਮਿਸ਼ਨ ਨੂੰ for approval, so we are awaiting. So ਜਿਨ੍ਹਾਂ ਦਾ ਇਲੈਕਸ਼ਨ ਕਮਿਸ਼ਨ ਤੋਂ ਨੋਟੀਫਿਕੇਸ਼ਨ ਹੋ ਜਾਂਦਾ ਹੈ, so they are entitled to vote through ਜਿਹੜਾ ਪੋਸਟਲ ਬੈਲਟ ਹੈ as absentee voter essential service. So.